ਇੱਕ ਵਾਰ ਦੀ ਗੱਲ ਆ ਕਿ ਇੱਕ ਬੱਚਾ ਹੁੰਦਾ, ਉਹ ਆਪਦੇ ਬਾਪ ਨੂੰ ਕਹਿੰਦਾ ਕਹਿੰਦਾ ਮੈਨੂੰ ਦਸ ਰੁਪਈਏ ਚਾਹੀਦੇ ਆ। ਤੇ ਉਹਦਾ ਬਾਪ ਕਹਿੰਦਾ, ਕੀ ਕਰਨੇ ਆ ਤੂੰ ਦਸ ਰੁਪਈਏ? ਉਹ ਕਹਿੰਦਾ, ਬਾਪੂ ਜੀ ਮੈਨੂੰ ਚਾਹੀਦੇ ਆ, ਮੈਨੂੰ ਲੋੜ ਆ। ਉਹ ਕਹਿੰਦਾ, ਜਾ ਭੱਜ ਜਾ ਇੱਥੋਂ, ਤੈਨੂੰ ਫੇਰ ਮਿਲਣਗੇ ਦਸ ਰੁਪਈਏ। ਜਦੋਂ ਇਹ ਗੱਲ ਕਹਿੰਦਾ ਤੇ ਨੇੜੇ ਬੈਠਾ ਇੱਕ ਸਿਆਣਾ ਬਜ਼ੁਰਗ ਉਹਨੂੰ ਕਹਿੰਦਾ ਕਹਿੰਦਾ ਭਾਈ ਜੇ ਪੁੱਤ ਪੰਜ ਮੰਗੇ ਨਾ ਤੇ ਉਹਨੂੰ ਪੰਜਾਹ ਦੇਈਦੇ ਆ, ਤੇ ਪਰ ਆਏ ਪੁੱਤ ਤੋਂ ਹਿਸਾਬ ਜ਼ਰੂਰ ਲਈਦਾ। ਉਹ ਕਹਿੰਦਾ, ਹੈ ਕਮਲਾ, ਝੱਲੀਆਂ ਗੱਲਾਂ ਕਰਦਾ। ਕਹਿੰਦਾ, ਉਹਨੇ ਦਸ ਮੰਗੇ, ਮੈਂ ਉਹਨੂੰ ਦਸ ਨਹੀਂ ਦਿੱਤੇ, ਤੂੰ ਪੰਜਾਹਾਂ ਦੀ ਗੱਲ ਕਰਦਾ। ਉਹ ਕਹਿੰਦਾ, ਨਾ ਸੁਣ ਫਿਰ ਮੇਰੀ ਗੱਲ, ਇਹ ਸੱਚੀ ਗੱਲ ਆ, ਇਹ ਕੋਈ ਮਨ ਘੜਤ ਕਹਾਣੀ ਨਹੀਂ, ਕੁਛ ਨਹੀਂ, ਇਹਨੂੰ ਐਂਡ ਤੱਕ ਜ਼ਰੂਰ ਸੁਣਿਆ ਜੇ, ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਆ ਜੇ। ਸੋ ਉਹ ਉਹਨੂੰ ਇੱਕ ਲੈ ਕੇ ਨਾ ਖੁੰਡ ਦੇ ਉੱਤੇ ਬਹਿ ਜਾਂਦਾ, ਕਹਿੰਦਾ ਸੁਣ ਫਿਰ ਗੱਲ। ਉਹ ਕਹਿੰਦਾ ਸੁਣਾ। ਕਹਿੰਦਾ ਵੀ ਇਹ ਤੂੰ ਇਹ ਗੱਲ ਕਿਉਂ ਕਹੀ ਵੀ ਪੰਜ ਮੰਗੇ ਤਾਂ ਪੰਜਾਹ ਦਿਆ ਕਰੋ? ਉਹ ਕਹਿੰਦਾ, ਇਹਦੇ ਨਾਲ ਤੇਰਾ ਪੁੱਤ ਲਾਇਕ ਨਿਕਲੂਗਾ, ਨਲਾਇਕ ਨਹੀਂ ਨਿਕਲਦਾ। ਤੇ ਉਹ ਕਹਿੰਦਾ, ਜੇ ਫਿਰ ਪੰਜਾਹ ਮੰਗੇ ਤਾਂ ਪੰਜ ਦਿੱਤੇ? ਕਹਿੰਦਾ, ਉਹਦੇ ਨਾਲ ਤੇਰਾ ਪੁੱਤ ਮਹਾ ਨਲਾਇਕ ਨਿਕਲੂਗਾ, ਲਾਇਕ ਨਹੀਂ ਬਣਦਾ। ਉਹ ਕਹਿੰਦਾ, ਹੈ? ਕਹਿੰਦਾ, ਇਹ ਕੀ ਗੱਲ? ਉਹ ਕਹਿੰਦਾ, ਆ ਜਾ ਫਿਰ ਖੁੰਡ ਤੇ ਬੈਠੀਏ, ਤੈਨੂੰ ਮੈਂ ਦੱਸਾਂ। ਖੁੰਡ ਤੇ ਬਹਿ ਜਾਂਦੇ ਆ ਦੋਨੇ ਜਾਣੇ ਤੇ ਉਹ ਗੱਲਾਂ ਦੱਸਣ ਲੱਗ ਪੈਂਦਾ। ਉਹ ਕਹਿੰਦਾ ਵੀ ਸਾਡੇ ਬਜ਼ੁਰਗ ਸੀ, ਕਹਿੰਦਾ ਸਾਡੇ ਬਜ਼ੁਰਗ ਨੇ ਆਪ ਸਾਨੂੰ ਇਹ ਗੱਲ ਦੱਸਦਾ ਹੁੰਦਾ ਸੀ ਤੇ ਨਾਲ ਸਾਡੀ ਉਹਨੇ ਰੌਂਦ ਵੀ ਉਦਾਂ ਦੀ ਬਣਾਤੀ ਸੀ। ਸੋ ਇੱਕ ਵਾਰ ਦੀ ਗੱਲ ਆ, ਕਹਿੰਦਾ ਵੀ ਇੱਕ ਨੌਜਵਾਨ ਸੀ ਤੇ ਉਹਨੇ ਆਪਦੀ ਸਾਲੀ ਦੇ ਵਿਆਹ ਜਾਣਾ ਸੀ। ਭਲੇ ਸਮਿਆਂ ਦੀ ਗੱਲ ਆ, ਸਾਲੀ ਦੇ ਵਿਆਹ ਜਾਣਾ ਸੀ ਤੇ ਕਹਿੰਦਾ, ਬਾਪੂ ਜੀ ਮੈਂ ਚਾਲੀ ਰੁਪਈਏ ਲੈ ਕੇ ਜਾਣੇ ਆ। ਬਾਪੂ ਕਹਿੰਦਾ ਵੀ ਕੋਈ ਗੱਲ ਨਹੀਂ, ਚਾਲੀ ਰੁਪਈਏ ਦੇ ਦੂੰਗਾ। ਉਦੋਂ ਆ ਹਲਾਂ ਦੇ ਨਾਲ, ਹੱਥੀਂ ਹਲਾਂ ਦੇ ਨਾਲ ਵਾਹੀ ਕੀਤੀ ਜਾਂਦੀ ਸੀ ਤੇ ਗੱਡੇ ਲੱਦ ਕੇ ਘਰੇ ਲਾਣ ਵਗੈਰਾ ਲਿਆਂਦਾ ਜਾਂਦਾ ਸੀ। ਵਿਚਾਰਾ ਗਰਮੀ ਦਾ ਮਹੀਨਾ ਸੀ, ਜਿਉਂ ਸਵੇਰ ਤੋਂ ਲੱਗਾ ਉਹ ਲਾਣ ਲੱਦਣ ਤੇ ਲੈ ਕੇ ਉਹ ਘਰੇ ਆਇਆ। ਤੇ ਜਦੋਂ ਬਾਪੂ ਉਹਨੂੰ ਕਹਿੰਦਾ ਕਹਿੰਦਾ ਤੂੰ ਡੇਢ ਵਾਲੀ ਗੱਡੀ ਜਾਣਾ ਨਾ, ਉਦੋਂ ਪਹਿਲਾਂ ਕਹਿੰਦਾ ਖੇਤੋਂ ਆਹ ਕੰਮ ਕਰਕੇ ਆ ਜਾ। ਆ ਗਿਆ, ਨਹਾ ਧੋ ਕੇ ਦਵਾ ਦਵ ਤਿਆਰ ਹੋ ਗਿਆ ਵੀ ਗੱਡੀ ਦਾ ਟਾਈਮ ਹੋ ਗਿਆ। ਤਿਆਰ ਹੋ ਕੇ ਬਾਪੂ ਨੂੰ ਕਹਿੰਦਾ ਕਹਿੰਦਾ ਬਾਪੂ ਲਿਆ, ਕਹਿੰਦਾ ਚਾਲੀ ਰੁਪਈਏ। ਤੇ ਬਾਪੂ ਨੇ ਉਹਨੂੰ ਦੇਤੇ ਢਾਈ ਰੁਪਈਏ। ਕਹਿੰਦਾ ਵੀ ਉਹਦੇ ਮਨ 'ਚ ਗੁੱਸਾ ਬਹੁਤ ਆਇਆ ਬਜ਼ੁਰਗ ਦੇ ਵੀ ਢਾਈ ਰੁਪਈਏ ਮੈਨੂੰ। ਉਹ ਕਹਿੰਦਾ, ਮੈਂ ਸਾਲੀ ਦੇ ਵਿਆਹ ਜਾਣਾ, ਮੈਂ ਕੋਈ ਉੱਥੇ ਖੇਡਾਂ ਵੇਖਣ ਨਹੀਂ ਚੱਲਿਆ। ਤੇ ਬਾਪੂ ਅੱਗੋਂ ਕਹਿੰਦਾ ਕਹਿੰਦਾ ਡੇਢ ਰੁਪਈਆ ਤੇਰਾ ਗੱਡੀ ਤੇ ਆਉਣ ਜਾਣ ਦਾ ਕਿਰਾਇਆ, ਰੁਪਈਆ ਤੈਨੂੰ ਖਰਚਣ ਨੂੰ ਬਹੁਤ ਆ। ਉਹਨੇ ਚਲਾ ਕੇ ਮਾਰੀ ਪੁਰਾਣੀ ਤੇ ਪੁਰਾਣੀ 'ਚ ਲੱਤ ਮਾਰ ਕੇ ਕਹਿੰਦਾ ਕਹਿੰਦਾ ਅੱਜ ਤੋਂ ਬਾਅਦ ਜੱਟ ਦਾ ਪੁੱਤ ਆ ਨਾ ਜਿਹੜਾ, ਕਹਿੰਦਾ ਵਾਹੀ ਨਹੀਂ ਕਰੂਗਾ ਤੇਰੇ ਖੇਤ ਦੇ ਵਿੱਚ ਜਾ ਕੇ ਹਲ ਤੇ ਪੰਜਾਲੀ ਨਾਲ। ਤੇ ਕਹਿੰਦਾ ਵਿਆਹ ਚਾਲੀ ਰੁਪਈਆਂ 'ਚ ਹੀ ਵੇਖ ਕੇ ਆਉਂਗਾ।
ਹੋਣਾ ਕੀ ਸੀ? ਕਹਿੰਦਾ ਵੀ ਉਹ ਜਿਹੜਾ ਬਜ਼ੁਰਗ ਸੀ, ਜਿਹੜਾ ਉਦੋਂ ਜਵਾਨੀ ਦੀ ਗੱਲ ਦੱਸਦਾ ਸੀ, ਕਹਿੰਦੇ ਤੁਰੇ ਜਾਂਦੇ ਨੇ ਸਟੇਸ਼ਨ ਤੋਂ ਭੈਣ ਭਰਾ ਲੁੱਟ ਲਏ। ਦੋ ਭੈਣ ਭਰਾ ਉਤਰ ਕੇ ਤੁਰੇ ਆਉਂਦੇ ਸੀ, ਲੁੱਟ ਕੇ ਉਹਨਾਂ ਨੂੰ। ਉਹਨੇ ਵਿਆਹ ਵੇਖਿਆ ਪੂਰਾ ਆਨੰਦ ਦਾ। ਜਦੋਂ ਉਹ ਘਰੇ ਆਇਆ ਤੇ ਆਉਂਦੇ ਤੇ ਉਹਦੇ ਡਕੈਤੀ ਦਾ ਪਰਚਾ ਹੋ ਗਿਆ। ਜੋ ਡਕੈਤੀ ਦਾ ਪਰਚਾ ਹੋ ਗਿਆ, ਪੁਲਿਸ ਫੜ ਕੇ ਲੈ ਗਈ। ਸੱਤ ਸਾਲ ਲਈ ਕਹਿੰਦੇ ਉਹ ਬੱਝ ਗਿਆ। ਜਦੋਂ ਸੱਤ ਸਾਲ ਲਈ ਬੱਝ ਗਿਆ, ਕਹਿੰਦੇ ਫੇਰ ਕਹਿੰਦਾ ਬਾਪੂ ਸਾਡਾ ਕਹਿੰਦਾ, ਪੁੱਤ ਉਦੋਂ ਬਾਅਦ ਜ਼ਿੰਦਗੀ 'ਚ ਕੋਈ ਚੰਗਾ ਕੰਮ ਤਾਂ ਕੀਤਾ ਨਹੀਂ, ਮਾੜੇ ਤੋਂ ਮਾੜੇ ਹੀ ਕੀਤੇ। ਮਾੜੇ ਤੋਂ ਮਾੜਾ ਕਰਦਿਆਂ ਕਰਦਿਆਂ ਕਹਿੰਦੇ ਵੀ ਸਰਕਾਰ ਵੱਲੋਂ ਹੁਕਮ ਹੋ ਗਿਆ ਵੀ ਜਿੱਥੇ ਵੀ ਇਹ ਫਲਾਨਾ ਸਿਉਂ ਮਿਲੇ ਤੇ ਇਹਨੂੰ ਚੱਕ ਕੇ ਗੋਲੀ ਮਾਰ ਦੇਣੀ ਆ। ਗੋਲੀ ਦਾ ਹੁਕਮ ਹੋ ਗਿਆ, ਪੁਲਿਸ ਪਿੱਛੇ ਲੱਗੀ ਆ ਤੇ ਕਹਿੰਦੇ ਉਹ ਬਜ਼ੁਰਗ ਕਹਿੰਦਾ ਮੈਂ ਅੱਗੇ ਅੱਗੇ ਭੱਜਿਆ ਜਾਣਾ। ਜਾਂਦਿਆਂ ਜਾਂਦਿਆਂ ਉਹਨੂੰ ਹੋਰ ਤਾਂ ਕੁਛ ਨਾ ਦਿਸਿਆ, ਇੱਕ ਸਾਧੂ ਦੀ ਕੁਟੀਆ ਦਿਸ ਗਈ। ਭੱਜ ਕੇ ਉਹ ਸਾਧੂ ਦੀ ਕੁਟੀਆ ਦੇ ਵਿੱਚ ਵੜ ਗਿਆ ਤੇ ਸਾਧੂ ਨੂੰ ਵਿਚਾਰੇ ਨੂੰ ਅਸਦਮਾ ਸੀ, ਸਾਧੂ ਪਲਚ ਰਿਹਾ ਸੀ ਤੇ ਉਹਨੂੰ ਜਦੋਂ ਵੱਤ ਆਉਣ ਲੱਗਾ ਨਾ ਤੇ ਉਹ ਬੰਦੇ ਨੇ ਇਸ ਤਰ੍ਹਾਂ ਕਰਕੇ ਬੁੱਕ ਉਹਦੇ ਅੱਗੇ ਕਰਤਾ ਤੇ ਉਹ ਜਿਹੜਾ ਵੱਤ ਸੀ ਉਹਦੇ ਬੁੱਕ ਦੇ ਵਿੱਚ ਆ ਗਿਆ ਤੇ ਉਦੋਂ ਨੂੰ ਪੁਲਿਸ ਜਾ ਕੇ ਉੱਥੇ ਖੜ ਗਈ। ਥਾਣੇਦਾਰ ਸੋਚਾਂ ਦੇ ਵਿੱਚ ਪਿਆ, ਇਹ ਹਕੀਕਤ ਆ। ਥਾਣੇਦਾਰ ਸੋਚਾਂ ਦੇ ਵਿੱਚ ਪਿਆ, ਇਹ ਦੇਖ ਰਿਹਾ ਸੀ ਵੀ ਸਾਧੂ ਦਾ ਕੰਘਾਰ ਬੁੱਕ ਦੇ ਵਿੱਚ ਫੜੀ ਬੈਠਾ, ਜੇ ਇਹਨੂੰ ਹੱਥ ਕੜੀ ਲਾਉਣਾ ਤਾਂ ਉਸ ਟਾਈਮ ਦੇ ਜਿਹੜੇ ਸਾਧੂ ਸੰਤ ਸੀ ਨਾ ਤੇ ਉਹਨਾਂ ਦੇ ਕੀਤੇ ਵਾਕ ਵੀ ਪਾਰ ਜਾਂਦੇ ਸੀ। ਤੇ ਥਾਣੇਦਾਰ ਕਹਿੰਦਾ ਵੀ ਇਹ ਨਾ ਹੋਵੇ ਮੈਂ ਇਹਨੂੰ ਹੱਥ ਕੜੀ ਲਾ ਲਾਂ ਤੇ ਸਾਧੂ ਮੈਨੂੰ ਸਰਾਫ ਦੇ ਦੇ, ਤੇ ਸਾਧੂ ਦਾ ਦਿੱਤਾ ਸਰਾਫ ਕਦੇ ਟਾਲਿਆ ਨਹੀਂ ਜਾਂਦਾ। ਉਹਨੇ ਉਹਦੇ ਅੱਗੇ ਬੇਨਤੀ ਕੀਤੀ, ਉਹ ਕੰਘਾਰ ਸਿੱਟਣ ਚਲਿਆ ਗਿਆ। ਉਹਨੂੰ ਕਹਿੰਦਾ ਕਹਿੰਦਾ ਮਹਾਂਪੁਰਸ਼ੋ ਵੀ ਇਹਨੂੰ ਗੋਲੀ ਦਾ ਹੁਕਮ ਆ, ਇਹਨੂੰ ਲਿਜਾਣਾ। ਉਹ ਕਹਿੰਦੇ ਵੀ ਐਡਾ ਭਲਾ ਬੰਦਾ, ਉਹ ਕਹਿੰਦੇ ਵੀ ਤੁਸੀਂ ਮੇਰੀ ਕੁਟੀਆ ਚੋਂ ਇਹਨੂੰ ਲਿਜਾ ਨਹੀਂ ਸਕਦੇ। ਉਹ ਥਾਣੇਦਾਰ ਕਹਿੰਦਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅੱਜ ਦੀ ਰਾਤ ਮੈਨੂੰ ਦੇ ਦਿਓ। ਤੇ ਸਾਧੂ ਉਹਨੂੰ ਕਹਿੰਦਾ ਕਹਿੰਦਾ ਜੇ ਲਿਜਾਓਗੇ ਤਾਂ ਰਹਿਣਾ ਤੁਹਾਡਾ ਵੀ ਕੱਖ ਨਹੀਂ। ਇਸ ਗੱਲ ਤੋਂ ਵੀ ਥਾਣੇਦਾਰ ਡਰ ਗਿਆ। ਥਾਣੇਦਾਰ ਨੇ ਸੋਚਿਆ ਵੀ ਹੁਣ ਕੀ ਕੀਤਾ ਜਾਵੇ। ਉਹ ਉਹਨੂੰ ਕਹਿੰਦਾ ਕਹਿੰਦਾ ਸਾਧੂ ਜੀ, ਕਹਿੰਦਾ ਮੈਂ ਇਹਨੂੰ ਲਿਜਾਊਂਗਾ ਜ਼ਰੂਰ, ਪਰ ਕੱਲ੍ਹ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਕਹਿੰਦਾ ਮੈਂ ਤੁਹਾਡੇ ਕੋਲੇ ਛੱਡ ਜੂੰ, ਪਰ ਇਹ ਤੁਹਾਡੀ ਕੁਟੀਆ 'ਚ ਖੜ ਕੇ ਇਹ ਗੱਲ ਕਹਿ ਦੇਵੇ ਵੀ ਅੱਜ ਤੋਂ ਬਾਅਦ ਇਹ ਮਾੜਾ ਕਰਮ ਨਹੀਂ ਕਰਦਾ। ਤੇ ਕਹਿੰਦੇ ਸਾਧੂ ਨੇ ਸਾਡੇ ਵਾਲੇ ਬਾਪੂ ਨੂੰ ਕਿਹਾ, ਕਹਿੰਦਾ ਵੀ ਤੂੰ ਭਾਈ ਕਾਕਾ ਇਹ ਗੱਲ ਕਰ ਮੰਨਦਾ? ਉਹ ਕਹਿੰਦਾ ਹਾਂਜੀ, ਮੈਂ ਤੁਹਾਡੀ ਕੁਟੀਆ 'ਚ ਖੜ ਕੇ ਇਹ ਗੱਲ ਕਹਿਣਾ ਕਿ ਅੱਜ ਤੋਂ ਬਾਅਦ ਮੈਂ ਮਾੜਾ ਕਰਮ ਨਹੀਂ ਕਰਦਾ। ਚਲੋ ਉਹ ਲੈ ਗਏ। ਲਿਜਾਣ ਤੋਂ ਬਾਅਦ ਉਹਨਾਂ ਨੇ ਉਹਨੂੰ ਅਗਲੇ ਦਿਨ ਉਸੇ ਟਾਈਮ ਤੇ ਉਸ ਸਾਧੂ ਨੂੰ ਵਾਪਸ ਦੇਤਾ। ਤੇ ਉਹ ਸਾਧੂ ਨੇ ਕੀ ਕੀਤਾ, ਡੇਢ ਰੁਪਏ ਦੇ ਵਿੱਚ ਇੱਕ ਤਾਂ ਪੰਜ ਗ੍ਰੰਥੀ ਤੇ ਇੱਕ ਗੀਤਾ ਲਿਆਂਦੀ। ਉਹਨੇ ਉਹਨੂੰ ਉਹਦੀ ਸੰਥਿਆ ਦੇਣੀ ਸ਼ੁਰੂ ਕਰਤੀ। ਤੇ ਜਿਵੇਂ ਕਿ ਅੱਜ ਲੋਕਾਂ ਦਾ ਵਰਤੀਰਾ, ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ ਨਾ, ਉਦੋਂ ਉਹਦੇ ਜਦੋਂ ਬੰਦਾ ਹਾਈਲਾਈਟ ਹੋ ਜਾਂਦਾ, ਉਹਦੇ ਮਾੜੇ ਗੁਣ ਚੱਕ ਕੇ ਲੈ ਆਉਂਦੇ ਆ, ਕਹਿੰਦੇ ਵੀ ਇਹ ਤਾਂ ਚੋਰ ਆ ਜੀ, ਇਹ ਤਾਂ ਡਕੈਤੀ ਆ ਜੀ, ਇਹ ਤਾਂ ਜੇ ਆ, ਇਹ ਤਾਂ ਉਹ ਆ। ਸੋ ਉਸੇ ਤਰ੍ਹਾਂ ਉਹਦੇ ਪਿੰਡ ਵਾਲਿਆਂ ਨੇ ਉਹਦੇ ਨਾਲ ਕੀਤਾ।
ਕਹਿੰਦੇ ਇਹਨੇ ਕਿੱਥੇ ਸਾਧ ਬਣ ਕੇ ਰਹਿਣਾ, ਚਾਰਾਂ ਦਿਨਾਂ ਨੂੰ ਇੱਥੇ ਆ ਜਾਊਗਾ। ਪਰ ਉਹ ਬੰਦਾ ਕਰਨੀ ਤੇ ਕਥਨੀ ਦਾ ਪੂਰਾ ਰਿਹਾ। ਉਹ ਬੰਦਾ ਉੱਥੋਂ ਇਹ ਕਹਿ ਕੇ ਤੁਰਿਆ, ਕਹਿੰਦਾ ਜਿੱਦੇ ਮੇਰੀ ਮੌਤ ਆਈ ਨਾ, ਮੈਂ ਉਸ ਦਿਨ ਇਸ ਪਿੰਡ ਚ ਆਊਂਗਾ, ਉਦੋਂ ਪਹਿਲਾਂ ਨਹੀਂ ਆਉਂਦਾ। ਤੇ ਬੱਤੀ ਸਾਲ ਤੱਕ ਉਹ ਉਸ ਪਿੰਡ 'ਚ ਨਹੀਂ ਸੀ ਵੜਿਆ ਤੇ ਉਸ ਬੰਦੇ ਨੇ ਭਗਤੀ ਕੀਤੀ ਤੇ ਅੰਤ ਦੀ ਬਾਜੀ ਬੱਤੀਆਂ ਸਾਲਾਂ ਬਾਅਦ ਜਦੋਂ ਉਸ ਇਨਸਾਨ ਦੀ ਮੌਤ ਆਈ, ਇਤਿਹਾਸ ਗਵਾਹ, ਪਿੰਡ ਗਵਾਹ, ਉਹ ਜਦੋਂ ਉਸ ਬੰਦੇ ਦੀ ਮੌਤ ਆਈ ਤਾਂ ਉਹ ਉਸ ਪਿੰਡ 'ਚ ਆਇਆ ਤੇ ਆਖਰੀ ਸਵਾਸ ਉਹਨੇ ਆਪਦੇ ਪਿੰਡ 'ਚ ਲਏ ਤੇ ਉਸ ਬੰਦੇ ਨੂੰ ਪਤਾ ਕਿ ਬ੍ਰਹਮਚਾਰੀ ਦਾ ਖਿਤਾਬ ਮਿਲਿਆ, ਉਹਨੂੰ ਬ੍ਰਹਮਚਾਰੀ ਦੇ ਖਿਤਾਬ ਨਾਲ ਨਵਾਜਿਆ ਗਿਆ। ਕਿਉਂ? ਇਹ ਗੱਲ, ਇਹ ਕਹਾਣੀ ਦੱਸਣ ਦਾ ਮਤਲਬ ਕੀ ਸੀ? ਸਿਰਫ ਇਹੀ ਸੀ ਵੀ ਜੇ ਕਿਸੇ ਬੰਦੇ ਨੇ ਜਾਣੇ ਅਣਜਾਣੇ ਦੇ ਵਿੱਚ ਕਿਸੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਗਲਤ ਕੰਮ ਵੀ ਕੀਤੇ ਹੋਣ, ਪਰ ਜਦੋਂ ਉਹ ਬੰਦਾ ਸਮਾਜ ਦੇ ਭਲੇ ਦੀ ਗੱਲ ਕਰਨ ਤੁਰ ਪਏ, ਸਮਾਜ ਲਈ ਤੁਰ ਪਏ, ਸਮਾਜ ਨੂੰ ਸਮਰਪਿਤ ਹੋ ਜੇ ਨਾ, ਤੇ ਉਦੋਂ ਉਹਦੀ ਬਾਂਹ ਹੋਰ ਕੋਈ ਫੜੇ ਨਾ ਫੜੇ, ਪਰ ਬਾਬਾ ਨਾਨਕ ਜ਼ਰੂਰ ਫੜਦਾ। ਤੇ ਜਿਹਦੀ ਬਾਂਹ ਬਾਬਾ ਨਾਨਕ ਫੜ ਲੈਂਦਾ ਨਾ, ਉਹਦੀ ਬਾਂਹ ਨੂੰ ਕੋਈ ਛੁਡਾ ਨਹੀਂ ਸਕਦਾ। ਫਿਰ ਉਹਦੀ ਰੱਖਿਆ ਬਾਬਾ ਨਾਨਕ ਆਪ ਕਰਦਾ, ਵਡਿਆਈਆਂ ਦੇਣ ਵਾਲਾ ਉਹ ਆਪ ਆ। ਅਸੀਂ ਕੌਣ ਹੁੰਨੇ ਆ ਕਿਸੇ ਨੂੰ ਵਡਿਆਈਆਂ ਦੇਣ ਵਾਲੇ, ਤੇ ਅਸੀਂ ਕੌਣ ਹੁੰਨੇ ਆ ਕਿਸੇ ਨੂੰ ਗਦਾਰੀਆਂ ਦੇ ਸਰਟੀਫਿਕੇਟ ਦੇਣ ਵਾਲੇ? ਅਸੀਂ ਕੌਣ ਹੁੰਨੇ ਆ ਕਿਸੇ ਨੂੰ ਚੋਰ ਤੇ ਕਿਸੇ ਨੂੰ ਅਯਾਸ਼ ਦੱਸਣ ਵਾਲੇ? ਜਦੋਂ ਬੰਦਾ, ਹਰ ਇੱਕ ਬੰਦਾ ਔਗਣਾਂ ਦਾ ਭਰਿਆ, ਪਰ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੁੰਦਾ। ਜਦੋਂ ਚੰਗਾ ਗੁਣ ਬੰਦੇ ਦਾ ਉੱਭਰ ਕੇ ਆਉਂਦਾ ਨਾ, ਤੇ ਉਦੋਂ ਮਾੜੇ ਗੁਣ ਸਾਰੇ ਲੁਕ ਜਾਂਦੇ ਨੇ। ਸੋ ਕਹਿਣ ਦਾ ਭਾਵ ਇਹੀ ਹੈ ਵੀ ਜੇ ਬੰਦੇ ਨੇ ਕੋਈ ਗਲਤੀਆਂ ਕੀਤੀ ਵੀ ਆ, ਤਾਂ ਉਹ ਬੰਦੇ ਨੇ ਚੰਗੇ ਕੰਮ ਵੀ ਕਿੰਨੇ ਕੀਤੇ ਹੋਣੇ ਆ। ਨੜਿਨਵੇਂ ਕੰਮ ਚੰਗੇ ਕਰਕੇ ਜੇ ਇੱਕ ਮਾੜਾ ਹੋ ਗਿਆ ਨਾ, ਤੇ ਉਹ ਨੜਿਨਵਿਆਂ ਨੂੰ ਨਹੀਂ ਭੁੱਲੀਦਾ ਹੁੰਦਾ, ਕਿਉਂਕਿ ਕਦੇ ਨਾ ਕਦੇ ਕਿਸੇ ਨਾ ਕਿਸੇ ਟਾਈਮ ਤੇ ਉਸ ਬੰਦੇ ਦੇ ਦਰਵਾਜ਼ੇ ਤੇ ਬਾਬਾ ਨਾਨਕ ਫੇਰ ਤੁਹਾਨੂੰ ਲਿਆ ਕੇ ਖੜਾ ਕਰਦਾ। ਜਦੋਂ ਲਿਆ ਕੇ ਖੜਾ ਕਰਦਾ, ਉਦੋਂ ਤੁਹਾਡੇ ਕੋਲੇ ਜਵਾਬ ਨਹੀਂ ਹੁੰਦਾ। ਧੰਨਵਾਦ ਜੀ।